ਸੋ ਇਹ ਜੋ ਨੇ ਨਾ, ਜਿਨ੍ਹਾਂ ਦੇ ਨੰਦ ਲਾਲ ਜੀ ਆਏ ਨੇ, ਇਹਨਾਂ ਦੀ ਬੰਦਗੀ ਬੜੀ ਹੈ ਭਾਈ, ਦੋਵਾਂ ਜੀਆਂ ਦੀ। ਪਰਮੇਸ਼ਰ ਦੇ ਘਰ ਚੰਗੀਆਂ ਰੂਹਾਂ ਦਾ ਘਾਟਾ ਨਹੀਂ, ਪਤਾ ਹੀ ਨਹੀਂ ਕਿੰਨੀਆਂ ਕੁ ਨੇ, ਪਰ ਜਨਮ ਨਹੀਂ ਲੈ ਰਹੀਆਂ, ਮਾਂ ਨਹੀਂ ਲੱਭਦੀ। ਤੁਸੀਂ ਸੁਣਿਆ ਹੋਣਾ ਹਜ਼ੂਰ ਸਾਹਿਬ ਦੀ ਸਾਖੀ। ਸੰਤ ਮਹਾਰਾਜ ਜੀ ਹਰਨਾਮ ਸਿੰਘ ਜੀ ਹੁੰਦੇ, ਬਾਬਾ ਨਿਧਾਨ ਸਿੰਘ ਜੀ, ਉਹਨਾਂ ਦੀ ਜਗ੍ਹਾ ਉੱਥੇ ਨਾ ਇੱਕ ਕੋਈ ਸੇਵਾਦਾਰ ਉੱਥੇ ਰਹਿਣ ਵਾਲਾ ਕੋਈ ਚੜ੍ਹਾਈ ਕਰ ਗਿਆ, ਬੜੇ ਸਾਲਾਂ ਦੀ ਗੱਲ। ਜਦੋਂ ਲੰਗਰ ਵਰਤਣਾ ਹੁੰਦਾ ਨਾ, ਉਹ ਡਰਮ ਜਿਹਾ ਆਪੇ ਹੀ ਵੱਜਦਾ ਹੁੰਦਾ। ਉਹ ਸੰਤਾਂ ਨੂੰ ਦੱਸਿਆ ਉਹਨੇ ਵੀ ਮੈਂ ਵਜਾਉਣਾ। ਪਹਿਲਾਂ ਤਾਂ ਡਰ ਲੱਗ ਵੀ ਆਪੇ ਵੱਜਦਾ। ਫਿਰ ਉਹਨਾਂ ਗੱਲ ਕੀਤੀ ਵੀ ਬੇਟਾ ਹੁਣ ਜਾਓ, ਤੁਹਾਨੂੰ ਥਾਂ ਨਹੀਂ ਮਿਲਿਆ ਅੱਗੇ। ਨਹੀਂ, ਕਹਿੰਦੇ ਜਿਹੜੀਆਂ ਚੰਗੀਆਂ ਰੂਹਾਂ ਇਹੋ ਜਿਹੀਆਂ ਹੁੰਦੀਆਂ, ਕੋਈ ਭੁੱਲ ਹੁੰਦੀ, ਗੁਰਦੁਆਰਿਆਂ 'ਚ ਰਹਿੰਦੀਆਂ। ਬਾਬਾ ਜੀ ਮਾਂ ਨਹੀਂ ਲੱਭਦੀ, ਮੈਂ ਕਿਹਦੇ ਵੱਲ ਜਨਮ ਲੈ ਲਾਂ, ਮਾਂ ਨਹੀਂ ਲੱਭਦੀ, ਮਿਲ ਜਾਏਗੀ ਮੈਂ ਚਲਾ ਜਾਵਾਂਗਾ। ਵਾਹਵਾ ਮਹੀਨੇ ਵੱਜਿਆ, ਫਿਰ ਸੁਨਾਹ ਦੇ ਕੇ ਚਲਾ ਗਿਆ। ਮੈਨੂੰ ਮਿਲ ਗਈ ਮਾਤਾ ਇੱਕ, ਜਿਹੜੀ ਕਿੰਨੇ ਕਿੰਨੇ ਸੁਖਮਨੀ ਸਾਹਿਬ ਦੇ ਪਾਠ ਕਰਦੀ ਹੈ। ਰੂਹਾਂ ਦਾ ਘਾਟਾ ਨਹੀਂ। ਸ਼ਹੀਦ ਸਿੰਘ ਤੁਰੇ ਫਿਰਦੇ, ਬਹਾਦਰੀਆਂ ਨੇ। ਅੰਮ੍ਰਿਤ ਨਹੀਂ ਛਕਿਆ, ਇਹ ਗੱਲ ਪੱਕੀ, ਅੰਮ੍ਰਿਤ ਨਹੀਂ ਛਕਿਆ। ਅੰਮ੍ਰਿਤ ਛਕ ਕੇ ਰਹਿਤ ਰੱਖ ਕੇ ਬੰਦਗੀ ਕਰਦੇ ਦਰਗਾਹ 'ਚ, ਸ਼ਹੀਦੀਆਂ ਦੇ ਦਿੱਤੀਆਂ ਧਰਮ ਨਿਮਿਤ। ਹੁਣ ਵਾਹਿਗੁਰੂ ਕਹਿੰਦਾ ਜਨਮ ਲੈ ਲਓ ਬੇਟਾ ਜਨਮ, ਅਗਲੇ ਜਨਮ 'ਚ ਅੰਮ੍ਰਿਤ ਮਿਲ ਜਾਏਗਾ, ਫਿਰ ਦਰਗਾਹ 'ਚ ਥਾਂ। ਨੁਗਰਾ ਉੱਥੇ ਜਾ ਹੀ ਨਹੀਂ ਸਕਦਾ, ਲੱਖ ਤਪੱਸਿਆ ਕਰ ਲੈ। ਕਾਨੂੰਨ ਬਣਾ ਦਿੱਤਾ ਈਸ਼ਵਰ ਨੇ। ਤੋ ਫਿਰ ਤੁਰੇ ਫਿਰਦੇ ਨੇ, ਕਿਸੇ ਨੂੰ ਕੁਛ ਨਹੀਂ ਕਹਿੰਦੇ, ਨਾ ਕਿਸੇ ਦੇ ਸਿਰ ਤੇ ਆਉਣ। ਉਹ ਦੇਖਦੇ ਨੇ ਕੋਈ ਮਾਂ ਚੰਗੀ ਮਿਲ ਜਾਏ ਬੰਦਗੀ ਵਾਲੇ, ਚਲੋ ਜਨਮ ਲੈ ਲੈਂਦੇ। ਨਿੱਕੇ ਹੁੰਦੇ ਮਾਲਾ ਫੜ ਲੈਂਦੇ ਨੇ, ਗੁਟਕਾ ਫੜ ਲੈਂਦੇ ਨੇ, ਗੁਰਦੁਆਰੇ ਜਾਣ ਲੱਗ ਪੈਂਦੇ ਨੇ। ਹੈ ਨੇ ਚੰਗੀਆਂ ਰੂਹਾਂ, ਪਰ ਕੋਈ ਭੁੱਲ ਹੋ ਗਈ, ਉਹਦਾ ਸੁਧਾਰ ਹੋ ਸਕਦਾ।